ਅੱਜ ਦੇ ਹਿੰਦੀ ਇੰਗਲਿਸ਼ ਵਾਲੇ ਯੁੱਗ ਦੇ ਵਿੱਚ ਕੀ ਤੁਸੀਂ ਵੀ ਪੰਜਾਬੀ ਬੋਲਦੇ ਹੋ? ਕੀ ਪੰਜਾਬੀ ਬੋਲਣ ਕਰਕੇ ਲੋਕ ਤੁਹਾਨੂੰ ਨੀਵਾਂ ਦਿਖਾਉਂਦੇ ਨੇ? ਕੀ ਤੁਸੀਂ ਪੰਜਾਬੀ ਬੋਲਣ ਕਰਕੇ ਆਪਣੇ ਆਪ ਨੂੰ ਪਿਛੜਿਆ ਹੋਇਆ ਮਹਿਸੂਸ ਕਰਦੇ ਹੋ? ਦੋਸਤੋ, ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤੇ ਇਹ ਵੀਡੀਓ ਅਸੀਂ ਤੁਹਾਡੇ ਲਈ ਹੀ ਬਣਾਈ ਹੈ। ਮੈਂ ਇਸ ਵੀਡੀਓ ਦੇ ਵਿੱਚ ਨਾ ਤਾਂ ਅੰਗਰੇਜ਼ੀ ਸਿਖਾਉਣ ਆਇਆ ਹਾਂ, ਨਾ ਹੀ ਕੋਈ ਮੈਂ ਆਪਣਾ ਕੋਰਸ ਵੇਚਣ ਆਇਆ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਤੀਹ ਦਿਨਾਂ ਦੇ ਵਿੱਚ ਅੰਗਰੇਜ਼ੀ ਸਿੱਖੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਦੁਨੀਆ ਦੇ ਵਿੱਚ ਹਰ ਇੱਕ ਭਾਸ਼ਾ ਦੀ ਇੱਕ ਆਪਣੀ ਅਹਿਮੀਅਤ ਹੈ, ਜਿਸ ਦੇ ਵਿੱਚੋਂ ਪੰਜਾਬੀ ਭਾਸ਼ਾ ਦੀ ਅਹਿਮੀਅਤ ਸਭ ਤੋਂ ਜ਼ਿਆਦਾ ਸਮਝੀ ਜਾ ਸਕਦੀ ਹੈ, ਕਿਉਂਕਿ ਪੰਜਾਬੀ ਸਾਡੇ ਗੁਰੂਆਂ ਪੀਰਾਂ ਦੇ ਮੂੰਹ ਤੋਂ ਨਿਕਲੀ ਹੋਈ ਭਾਸ਼ਾ ਹੈ। ਭਾਸ਼ਾ ਨਾਲ ਸੰਬੰਧਿਤ ਮੈਂ ਤੁਹਾਡੇ ਨਾਲ ਇੱਕ ਅਜਿਹਾ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ, ਜਿਸ ਨੂੰ ਮੇਰੇ ਪੰਜਾਬੀ ਭੈਣ ਭਰਾ ਬਹੁਤ ਹੀ ਆਸਾਨੀ ਨਾਲ ਚਲਾ ਸਕਦੇ ਨੇ। ਮੈਂ ਜਿਸ ਬਿਜ਼ਨਸ ਦੀ ਗੱਲ ਕਰਨ ਜਾ ਰਿਹਾ ਹਾਂ, ਉਹ ਹੈ ਪੰਜਾਬੀ ਭਾਸ਼ਾ ਸਿਖਲਾਈ ਕੇਂਦਰ। ਮੈਂ ਜਾਣਦਾ ਹਾਂ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਚੀਜ਼ ਨੂੰ ਸੁਣ ਕੇ ਹੱਸ ਰਹੇ ਹੋਣਗੇ, ਕਿਉਂਕਿ ਇਹ ਕੋਈ ਇੰਗਲਿਸ਼ ਲੈਂਗੁਏਜ ਨਹੀਂ ਜਿਸ ਦਾ ਕੋਈ ਆਈਲੈਟਸ ਕੋਰਸ ਬਣਿਆ ਹੋਵੇ ਜਾਂ ਕਰਾਇਆ ਜਾ ਸਕੇ। ਪਰ ਪੰਜਾਬੀਆਂ ਦੇ ਲਈ ਆਪਣੀ ਮਾਂ ਬੋਲੀ ਇੰਗਲਿਸ਼ ਤੋਂ ਵੀ ਘੱਟ ਨਹੀਂ। ਅਸੀਂ ਕਿਸੇ ਵੀ ਖੇਤਰ ਦੇ ਵਿੱਚੋਂ ਕਿਸੇ ਵੀ ਚੀਜ਼ ਤੋਂ ਪਿੱਛੇ ਨਹੀਂ, ਇਸ ਕਰਕੇ ਸਾਡੀ ਲੈਂਗੁਏਜ ਕਿਸੇ ਵੀ ਚੀਜ਼ ਤੋਂ ਪਿੱਛੇ ਨਹੀਂ ਹੋ ਸਕਦੀ। ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਪੰਜਾਬੀ ਲੈਂਗੁਏਜ ਨੂੰ ਭੁੱਲਦੇ ਜਾ ਰਹੇ ਨੇ, ਪਰ ਮੈਂ ਇਸ ਚੀਜ਼ ਦੇ ਨਾਲ ਕਿਤੇ ਵੀ ਸਹਿਮਤ ਨਹੀਂ ਹਾਂ। ਬੱਚਿਆਂ ਦੇ ਉੱਪਰ ਇਲਜ਼ਾਮ ਲਗਾਉਣਾ ਸਰਾਸਰ ਗਲਤ ਹੈ ਕਿ ਬੱਚੇ ਪੰਜਾਬੀ ਲੈਂਗੁਏਜ ਨੂੰ ਭੁੱਲਦੇ ਜਾ ਰਹੇ ਨੇ। ਬੱਚੇ ਤਾਂ ਹੀ ਬੋਲੀ ਨੂੰ ਭੁੱਲਣਗੇ ਜੇ ਬੱਚਿਆਂ ਨੂੰ ਉਹ ਬੋਲੀ ਸਿਖਾਈ ਜਾਏਗੀ। ਜੇ ਬੱਚੇ ਸਾਡੀ ਭਾਸ਼ਾ ਨੂੰ ਭੁੱਲ ਰਹੇ ਨੇ, ਉਸ ਦੇ ਵਿੱਚ ਤੁਹਾਡਾ, ਮੇਰਾ ਔਰ ਸਾਡੇ ਆਸ-ਪਾਸ ਦਾ ਕਸੂਰ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਦੇ ਜਿੰਨੇ ਵੀ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਹੀ ਘੱਟ ਪੰਜਾਬੀ ਲੈਂਗੁਏਜ ਆਉਂਦੀ ਹੈ, ਕਿਉਂਕਿ ਉੱਥੇ ਵੱਧ ਤੋਂ ਵੱਧ ਇੰਗਲਿਸ਼ ਲੈਂਗੁਏਜ 'ਤੇ ਜ਼ੋਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਹਿੰਦੀ ਦੇ ਵਿੱਚ ਜ਼ੋਰ ਦਿੱਤਾ ਜਾਂਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੰਜਾਬੀ ਨਾ ਬੋਲਣ ਵਿੱਚ ਸਾਡਾ ਵੀ ਕਸੂਰ ਹੋ ਸਕਦਾ ਹੈ। ਸਕੂਲ ਤਾਂ ਸਕੂਲ, ਮਾਪੇ ਵੀ ਪੰਜਾਬੀ ਨੂੰ ਘਰ ਵਿੱਚ ਬੋਲਣ ਤੋਂ ਮਨਾ ਕਰਦੇ ਨੇ। ਹੁਣ ਤੁਸੀਂ ਸਾਨੂੰ ਆਪ ਹੀ ਦੱਸ ਸਕਦੇ ਹੋ, ਇਸ ਦੇ ਵਿੱਚ ਬੱਚਿਆਂ ਦਾ ਕਸੂਰ ਹੈ, ਮਾਪਿਆਂ ਦਾ ਕਸੂਰ ਹੈ ਜਾਂ ਫਿਰ ਸਕੂਲਾਂ ਦਾ ਕਸੂਰ ਹੈ। ਜਦੋਂ ਸਾਡੇ ਵਿੱਚ ਕਸੂਰ ਦੀ ਗੱਲ ਆਉਂਦੀ ਹੈ ਤੇ ਅਸੀਂ ਹਮੇਸ਼ਾ ਹੀ ਟਰਾਈ ਕਰਦੇ ਹਾਂ ਕਿ ਦੋਸ਼ ਜਿਹੜਾ ਦੂਜਿਆਂ ਨੂੰ ਦਿੱਤਾ ਜਾਵੇ। ਅਸੀਂ ਆਪਣੇ ਘਰ ਤੋਂ ਹਟ ਕੇ ਲੋਕਾਂ ਨੂੰ ਦੋਸ਼ ਦੇਣ ਵਿੱਚ ਲੱਗੇ ਹੋਏ ਹਾਂ, ਪਰ ਅਸੀਂ ਘਰ ਦੇ ਵਿੱਚ ਖੁਦ ਵੀ ਪੰਜਾਬੀ ਬੋਲਣ ਤੋਂ ਅਵਾਇਡ ਕਰਦੇ ਹਾਂ। ਕਸੂਰ ਚਾਹੇ ਕਿਸੇ ਦਾ ਵੀ ਹੋਵੇ, ਤੁਸੀਂ ਇਸ ਦਾ ਜ਼ਰੂਰ ਹੱਲ ਕਰ ਸਕਦੇ ਹੋ। ਤੁਸੀਂ ਉਹਨਾਂ ਬੱਚਿਆਂ ਨੂੰ ਪੰਜਾਬੀ ਸਿਖਾ ਸਕਦੇ ਹੋ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਲੈਣ ਦੇ ਲਈ ਪੰਜਾਬੀ ਸਿੱਖਣ ਵਿੱਚ ਦਿੱਕਤ ਹੁੰਦੀ ਹੈ। ਪੰਜਾਬ ਸਰਕਾਰ ਨੇ ਸਰਕਾਰੀ ਨੌਕਰੀ ਲੈਣ ਦੇ ਲਈ ਪੰਜਾਬੀ ਪੇਪਰ ਨੂੰ ਪਾਸ ਕਰਨਾ ਬਹੁਤ ਹੀ ਜ਼ਰੂਰੀ ਕਰ ਦਿੱਤਾ ਹੈ, ਜਿਸ ਕਰਕੇ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਨੌਕਰੀਆਂ ਤੋਂ ਵਾਂਝੇ ਰਹਿ ਗਏ, ਕਿਉਂਕਿ ਉਹਨਾਂ ਨੇ ਬਾਕੀ ਭਾਸ਼ਾਵਾਂ ਵਿੱਚ ਤਾਂ ਮਹਾਰਤ ਹਾਸਲ ਕਰ ਲਈ, ਪਰ ਆਪਣੀ ਭਾਸ਼ਾ ਨੂੰ ਕਿਤੇ ਨਾ ਕਿਤੇ ਪਿੱਛੇ ਛੱਡ ਗਏ। ਇਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਪੰਜਾਬੀ ਸਿਖਾ ਕੇ ਉਹਨਾਂ ਦੀ ਪੇਪਰ ਨੂੰ ਪਾਸ ਕਰਾਉਣ ਵਿੱਚ ਮਦਦ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਵਧੀਆ ਕਮਾਈ ਵੀ ਕਰ ਸਕਦੇ ਹੋ। ਤੁਸੀਂ ਪੰਜਾਬੀ ਸਿਖਾਉਣ ਲਈ ਸਿਰਫ ਇੱਕ ਪੇਪਰ ਪਾਸ ਕਰਾਉਣ ਲਈ ਨਹੀਂ ਪੜ੍ਹਾਉਣਾ, ਸਗੋਂ ਆਈਲੈਟਸ ਵਾਂਗੂ ਉਸ ਦਾ ਪੂਰਾ ਕੋਰਸ ਬਣਾ ਕੇ ਸਹੀ ਮਾਇਨਾ ਵਿੱਚ ਉਹਨੂੰ ਪੰਜਾਬੀ ਦੇ ਵਿੱਚ ਐਕਸਪਰਟ ਬਣਾਉਣਾ ਹੈ। ਆਓ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਤੁਸੀਂ ਇਹ ਸਭ ਕੁਝ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਪੰਜਾਬੀ ਦੀਆਂ ਸਾਰੀਆਂ ਜ਼ਰੂਰੀ ਕਿਤਾਬਾਂ ਆਪਣੇ ਕੋਲ ਰੱਖੋ, ਜਿਨ੍ਹਾਂ ਵਿੱਚ ਊੜੇ ਐੜੇ ਦੇ ਕਾਇਦੇ ਤੋਂ ਲੈ ਕੇ ਨੌਵੀਂ ਦਸਵੀਂ ਦੀਆਂ ਕਿਤਾਬਾਂ ਤੱਕ ਸ਼ਾਮਿਲ ਹੋਣ। ਨਾਲ ਹੀ ਵਿਆਕਰਨ ਅਤੇ ਨੌਵੀਂ ਦਸਵੀਂ 'ਚ ਪੜ੍ਹਾਏ ਜਾਣ ਵਾਲੇ ਨਾਵਲ ਵੀ ਤੁਹਾਡੇ ਕੋਲ ਹੋਣੇ ਬਹੁਤ ਹੀ ਜ਼ਰੂਰੀ ਨੇ। ਹੁਣ ਇਹਨਾਂ ਕਿਤਾਬਾਂ ਦੇ ਆਧਾਰ ਤੇ ਵੱਖ-ਵੱਖ ਕੋਰਸ ਤਿਆਰ ਕਰੋ। ਜਿਵੇਂ ਪਹਿਲਾਂ ਉਹਨਾਂ ਲੋਕਾਂ ਵਾਸਤੇ ਕੋਰਸ ਬਣਾਓ ਜਿਨ੍ਹਾਂ ਨੂੰ ਬਿਲਕੁਲ ਵੀ ਪੰਜਾਬੀ ਨਹੀਂ ਆਉਂਦੀ।
ਇਸ ਵਿੱਚ ਤੁਹਾਡੇ ਊੜੇ ਆੜੇ ਤੋਂ ਸ਼ੁਰੂ ਕਰਕੇ ਅੱਖਰ ਜੋੜ ਕੇ ਲਿਖਣ ਤੱਕ ਸਾਰਾ ਸਿਲੇਬਸ ਆਪਣੇ ਹਿਸਾਬ ਨਾਲ ਤਿਆਰ ਕਰ ਲਓ। ਇਸ ਤੋਂ ਬਾਅਦ ਤੁਸੀਂ ਵੱਡੇ ਵਾਕ ਪੜ੍ਹਨ ਲਿਖਣ ਵਾਲਾ ਕੋਰਸ ਬਣਾਓ। ਇਸ ਤੋਂ ਬਾਅਦ ਪੈਰੇ ਪੜ੍ਹਨ ਲਿਖਣ ਵਾਲਾ ਅਤੇ ਪ੍ਰਸ਼ਨ ਉੱਤਰ ਕਰਨ ਵਾਲਾ ਕੋਰਸ ਬਣਾਓ। ਇੱਕ ਕੋਰਸ ਸਿਰਫ ਦਸਵੀਂ ਦੇ ਆਧਾਰ ਤੇ ਹੀ ਬਣਾਓ, ਜਿਸ ਦੇ ਵਿੱਚ ਦਸਵੀਂ ਦਾ ਸਿਲੇਬਸ ਹੀ ਚੰਗੀ ਤਰ੍ਹਾਂ ਪੜ੍ਹਨਾ, ਲਿਖਣਾ ਅਤੇ ਸਮਝਾਉਣਾ ਸਿਖਾਇਆ ਜਾਵੇਗਾ। ਬਾਕੀ ਦੇ ਕੋਰਸ ਤੁਸੀਂ ਆਪਣੀ ਸੁਵਿਧਾ ਦੇ ਹਿਸਾਬ ਨਾਲ ਬਣਾ ਸਕਦੇ ਹੋ। ਹੁਣ ਤੁਸੀਂ ਆਪਣੇ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਦੋ ਤੋਂ ਤਿੰਨ ਲੋਕ ਉਹ ਜੋੜੋ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਮੁਹਾਰਤ ਹਾਸਲ ਹੋਵੇ ਤੇ ਉਹਨਾਂ ਨੂੰ ਇਹ ਕੋਰਸ ਵੰਡ ਦਿਓ। ਹੁਣ ਤੁਸੀਂ ਅਲੱਗ-ਅਲੱਗ ਕੋਰਸ ਦੇ ਮੁਤਾਬਿਕ ਅਲੱਗ-ਅਲੱਗ ਬੈਚ ਬਣਾਓ ਅਤੇ ਸਾਰੇ ਅਧਿਆਪਕਾਂ ਨੂੰ ਤੁਸੀਂ ਇੱਕ-ਇੱਕ ਬੈਚ ਦੇ ਦਿਓ। ਇਸ ਤਰੀਕੇ ਦੇ ਨਾਲ ਜਿੰਨੇ ਵੀ ਤੁਸੀਂ ਅਧਿਆਪਕ ਆਪਣੇ ਨਾਲ ਜੋੜੇ ਨੇ, ਉਹ ਸਾਰੇ ਅਧਿਆਪਕ ਦੋ-ਦੋ ਘੰਟੇ ਦੀ ਕਲਾਸ ਲੈ ਕੇ ਉਸ ਤੋਂ ਬਾਅਦ ਉਹ ਫ੍ਰੀ ਹੋ ਜਾਣਗੇ ਤੇ ਉਹ ਆਪਣੇ ਹੋਰ ਵੀ ਕੰਮ ਕਰ ਸਕਣਗੇ। ਇਸ ਦੇ ਨਾਲ ਤੁਹਾਨੂੰ ਵੀ ਫਾਇਦਾ ਹੋਏਗਾ, ਤੁਸੀਂ ਪੂਰੇ ਦਿਨ ਦੀ ਤਨਖਾਹ ਦੇਣ ਤੋਂ ਬਚ ਜਾਓਗੇ ਔਰ ਨਾਲ ਨਾਲ ਜਿਹੜੇ ਅਧਿਆਪਕ ਨੇ ਉਹ ਹੋਰ ਵੀ ਕੰਮ ਕਰਕੇ ਹੋਰ ਇਨਕਮ ਵੀ ਬਣਾ ਸਕਣਗੇ। ਇਸ ਤਰੀਕੇ ਦੇ ਕੋਰਸਾਂ ਦੇ ਨਾਲ ਪੜ੍ਹਾਉਣ ਦਾ ਵਿਦਿਆਰਥੀਆਂ ਨੂੰ ਇਹ ਫਾਇਦਾ ਹੋਏਗਾ ਕਿ ਉਹ ਪੇਪਰ ਤਾਂ ਕਲੀਅਰ ਕਰਨਗੇ ਹੀ, ਇਸ ਦੇ ਨਾਲ ਨਾਲ ਉਹ ਪੰਜਾਬੀ ਭਾਸ਼ਾ ਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝ ਵੀ ਜਾਣਗੇ, ਲਿਖ ਵੀ ਲੈਣਗੇ, ਪੜ੍ਹ ਵੀ ਸਕਣਗੇ, ਜੋ ਭਵਿੱਖ ਦੇ ਵਿੱਚ ਉਹਨਾਂ ਦੇ ਕੰਮ ਆਏਗੀ ਲੋਕਾਂ ਦੇ ਨਾਲ ਪੰਜਾਬੀ ਭਾਸ਼ਾ ਲਿਖਣ, ਪੜ੍ਹਨ ਅਤੇ ਵਿਚਰਨ ਵਿੱਚ। ਸਰਕਾਰੀ ਨੌਕਰੀ ਵਾਲਿਆਂ ਨੂੰ ਦਫ਼ਤਰ ਦੇ ਵਿੱਚ ਸਾਰੇ ਕੰਮ ਪੰਜਾਬੀ ਭਾਸ਼ਾ ਵਿੱਚ ਕਰਨੇ ਜ਼ਰੂਰੀ ਕੀਤੇ ਨੇ, ਜਿਸ ਕਰਕੇ ਪੰਜਾਬੀ ਦੀ ਸਹੀ ਸਮਝ ਕਰਕੇ ਹੀ ਉਹਨਾਂ ਦਾ ਫਾਇਦਾ ਹੋ ਸਕੇਗਾ, ਤਾਂ ਕਿ ਉਹ ਪੰਜਾਬੀ ਦੇ ਵਿੱਚ ਪੜ੍ਹ ਲਿਖ ਸਕਣ ਔਰ ਲੋਕਾਂ ਦੇ ਨਾਲ ਗੱਲਬਾਤ ਕਰ ਸਕਣ। ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਪੰਜਾਬੀ ਦਾ ਸਿਖਲਾਈ ਕੇਂਦਰ ਖੋਲ੍ਹ ਸਕਦੇ ਹੋ, ਜਿਸ ਦੀ ਫੀਸ ਤੁਸੀਂ ਵੱਖ-ਵੱਖ ਕੋਰਸਾਂ ਦੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਠੀਕ ਤੁਸੀਂ ਆਈਲੈਟਸ ਵਾਂਗ ਆਪਣੀ ਸਿਖਲਾਈ ਦੀ ਫੀਸ ਰੱਖ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਆਈਲੈਟਸ ਵਾਂਗ ਆਪਣੀ ਵੀਹ ਤੋਂ ਪੱਚੀ ਹਜ਼ਾਰ ਇੱਕ ਕੋਰਸ ਦੇ ਲੈ ਸਕਦੇ ਹੋ। ਯਕੀਨ ਮੰਨੋ, ਲੋਕ ਤੁਹਾਨੂੰ ਵੀਹ ਤੋਂ ਪੱਚੀ ਹਜ਼ਾਰ ਦੀ ਰਕਮ ਤੋਂ ਵੀ ਜ਼ਿਆਦਾ ਪੈਸਾ ਦੇਣ ਲਈ ਤਿਆਰ ਹੋ ਜਾਣਗੇ, ਕਿਉਂਕਿ ਸਰਕਾਰੀ ਨੌਕਰੀ ਲੈਣ ਦੇ ਲਈ ਉਹ ਹਮੇਸ਼ਾ ਹੀ ਵੱਧ ਤੋਂ ਵੱਧ ਪੈਸੇ ਦੇਣ ਲਈ ਤਿਆਰ ਰਹਿੰਦੇ ਨੇ। ਹੁਣ ਇੱਥੇ ਤੁਹਾਨੂੰ ਇੱਕ ਹੋਰ ਫਾਇਦਾ ਹੋਏਗਾ ਕਿ ਸਾਰੇ ਹੀ ਪੰਜਾਬੀ ਸਿੱਖਣ ਵਾਲਿਆਂ ਦੀ ਉਮਰ ਜ਼ਿਆਦਾ ਹੈ ਅਤੇ ਦੇਖਿਆ ਜਾਏ ਤਾਂ ਵੱਡਿਆਂ ਦੇ ਮੁਕਾਬਲੇ ਛੋਟੇ ਬੱਚੇ ਜ਼ਿਆਦਾ ਜਲਦੀ ਸਿੱਖਦੇ ਨੇ। ਇਸ ਕਰਕੇ ਇਹ ਲੋਕ ਇੱਕ ਮਹੀਨੇ ਦੇ ਵਿੱਚ ਕੋਰਸ ਪੂਰਾ ਨਹੀਂ ਕਰ ਸਕਣਗੇ, ਇਹਨਾਂ ਨੂੰ ਦੋ ਤੋਂ ਤਿੰਨ ਮਹੀਨੇ ਆਰਾਮ ਦੇ ਨਾਲ ਕੋਰਸ ਪੂਰਾ ਕਰਨ ਲਈ ਲੱਗ ਜਾਣਗੇ। ਜੇਕਰ ਤੁਸੀਂ ਵੀਹ ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਨਾਲ ਪੈਸੇ ਲੈਂਦੇ ਹੋ ਤਾਂ ਤਿੰਨ ਮਹੀਨੇ ਦੇ ਤੁਹਾਡੇ ਸੱਠ ਹਜ਼ਾਰ ਰੁਪਏ ਬਣ ਜਾਣਗੇ। ਤੁਸੀਂ ਇਸ ਕੋਰਸ ਦੇ ਵਿੱਚੋਂ ਇੱਕ ਬੱਚੇ ਕੋਲੋਂ ਸੱਠ ਹਜ਼ਾਰ ਰੁਪਇਆ ਕਮਾ ਲਓਗੇ। ਜੇਕਰ ਤੁਹਾਡੇ ਬੈਚਸ ਦੇ ਵਿੱਚ ਦਸ ਬੰਦੇ ਵੀ ਆ ਜਾਣ ਤਾਂ ਤੁਸੀਂ ਮਹੀਨੇ ਦਾ ਦੋ ਲੱਖ ਰੁਪਇਆ ਆਰਾਮ ਦੇ ਨਾਲ ਕਮਾ ਲਵੋਗੇ। ਜੇਕਰ ਤੁਸੀਂ ਇੱਕ ਅਧਿਆਪਕ ਨੂੰ ਪੱਚੀ ਹਜ਼ਾਰ ਰੁਪਇਆ ਮਹੀਨਾ ਦਿੰਦੇ ਹੋ, ਜਗ੍ਹਾ ਦਾ ਕਿਰਾਇਆ ਤੁਸੀਂ ਪੱਚੀ ਹਜ਼ਾਰ ਰੁਪਇਆ ਦਿੰਦੇ ਹੋ, ਤੁਹਾਡੇ ਕੋਲ ਡੇਢ ਲੱਖ ਰੁਪਏ ਸੇਵਿੰਗ ਹੋ ਜਾਏਗੀ ਇੱਕ ਮਹੀਨੇ ਦੀ। ਯਾਦ ਰੱਖੋ ਕਿ ਤੁਸੀਂ ਆਪਣੇ ਸਿਖਲਾਈ ਕੇਂਦਰ ਦੇ ਵਿੱਚ ਪੂਰਾ ਦਿਨ ਕੰਮ ਨਹੀਂ ਕਰਨਾ, ਸਿਰਫ ਦੋ ਘੰਟੇ ਦਾ ਕੋਰਸ ਲੈ ਕੇ ਬਾਕੀ ਤੁਸੀਂ ਪੂਰਾ ਦਿਨ ਹੋਰ ਵੀ ਕੰਮ ਕਰ ਸਕਦੇ ਹੋ। ਜੇਕਰ ਤੁਹਾਡੇ ਸਿਖਾਏ ਹੋਏ ਤਿੰਨ ਤੋਂ ਚਾਰ ਬੰਦਿਆਂ ਦਾ ਵੀ ਪੇਪਰ ਪਾਸ ਹੋ ਗਿਆ ਤਾਂ ਤੁਹਾਡੇ ਕੰਮ ਦੇ ਵਿੱਚ ਹੋਰ ਵੀ ਵਾਧਾ ਹੋ ਜਾਵੇਗਾ। ਸਿਰਫ ਪੇਪਰ ਹੀ ਪਾਸ ਕਰਨ ਦੇ ਲਈ ਨਹੀਂ, ਬਹੁਤ ਸਾਰੇ ਲੋਕਾਂ ਨੂੰ ਵੱਖ-ਵੱਖ ਭਾਸ਼ਾਵਾਂ ਸਿੱਖਣ ਦਾ ਵੀ ਸ਼ੌਂਕ ਹੁੰਦਾ ਹੈ। ਇਸ ਤਰ੍ਹਾਂ ਦੇ ਲੋਕ ਵੀ ਤੁਹਾਡਾ ਸਿਖਲਾਈ ਕੇਂਦਰ ਚਲਾਉਣ ਵਿੱਚ ਤੁਹਾਡੀ ਮਦਦ ਕਰਨਗੇ। ਦੋਸਤੋ, ਪੰਜਾਬੀ ਨੂੰ ਜਿਉਂਦਾ ਰੱਖਣ ਦੇ ਲਈ ਬਹੁਤ ਸਾਰੇ ਸਰਕਾਰੀ ਤੇ ਗੈਰ ਸਰਕਾਰੀ ਅਦਾਰੇ ਕੰਮ ਕਰ ਰਹੇ ਨੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰੋਗੇ ਤਾਂ ਮਾਂ ਬੋਲੀ ਦਾ ਸੇਵਾ ਕਰਨ ਲਈ ਤੁਹਾਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਸਨਮਾਨ ਵੀ ਮਿਲੇਗਾ ਔਰ ਇਸ ਦੇ ਨਾਲ ਨਾਲ ਤੁਹਾਡੀ ਕਮਾਈ ਵੀ ਹੋਵੇਗੀ। ਤੁਹਾਡਾ ਇਹ ਉਪਰਾਲਾ ਸਿਰਫ ਪੈਸੇ ਕਮਾਉਣ ਦਾ ਜ਼ਰੀਆ ਹੀ ਨਹੀਂ, ਸਗੋਂ ਪੰਜਾਬੀ ਭਾਸ਼ਾ ਨੂੰ ਜਿੰਦਾ ਰੱਖਣ ਦਾ ਵੀ ਬਣੇਗਾ। ਇਸ ਦੇ ਨਾਲ ਹੀ ਤੁਸੀਂ ਪੰਜਾਬੀ ਭਾਸ਼ਾ ਵਿੱਚ ਲਿਖਣ ਵਾਲੀਆਂ ਕਿਤਾਬਾਂ ਤੇ ਥੀਸਿਸ ਨੂੰ ਪ੍ਰੂਫ ਰੀਡ ਵੀ ਕਰ ਸਕਦੇ ਹੋ।
ਜਿਹੜੇ ਲੋਕ ਲਿਖਾਰੀ ਨੇ, ਕਿਤਾਬਾਂ ਲਿਖਦੇ ਨੇ, ਉਹ ਆਪਣੀ ਸੋਚ ਨੂੰ ਜਲਦੀ ਤੋਂ ਜਲਦੀ ਕਿਤਾਬਾਂ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹ ਕੇ ਉਹਨਾਂ ਦੀਆਂ ਗਲਤੀਆਂ ਨੂੰ ਸੁਧਾਰਨ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਹੋ, ਤਾਂ ਕਿ ਉਹ ਜਲਦੀ ਤੋਂ ਜਲਦੀ ਆਪਣੀਆਂ ਕਿਤਾਬਾਂ ਪੂਰੀਆਂ ਕਰ ਸਕਣ। ਤੁਸੀਂ ਉਹਨਾਂ ਤੋਂ ਇੱਕ ਵਧੀਆ ਅਮਾਉਂਟ ਵੀ ਚਾਰਜ ਕਰ ਸਕਦੇ ਹੋ। ਪ੍ਰੂਫ ਰੀਡ ਕਰਨ ਦੇ ਲਈ ਤੁਹਾਨੂੰ ਪੰਨਿਆਂ ਦੇ ਹਿਸਾਬ ਦੇ ਨਾਲ ਪੈਸੇ ਮਿਲਦੇ ਨੇ। ਜਿੰਨੇ ਜ਼ਿਆਦਾ ਤੁਸੀਂ ਦਿਨ ਦੇ ਵਿੱਚ ਪੰਨੇ ਪੜ੍ਹ ਕੇ ਠੀਕ ਕਰੋਗੇ, ਤੁਹਾਨੂੰ ਓਨੇ ਹੀ ਜ਼ਿਆਦਾ ਪੈਸੇ ਮਿਲਣਗੇ। ਦੋਸਤੋ, ਜੇਕਰ ਦੇਖਿਆ ਜਾਏ ਤਾਂ ਸਾਡੀ ਭਾਸ਼ਾ ਸਾਡੇ ਲਈ ਕਮਾਈ ਦੇ ਰਸਤੇ ਵੀ ਖੋਲ੍ਹਦੀ ਹੈ, ਜਿਨ੍ਹਾਂ ਤੇ ਚੱਲ ਕੇ ਵਧੀਆ ਕਮਾਈ ਦੇ ਨਾਲ ਨਾਲ ਵਧੀਆ ਮਾਨ ਸਨਮਾਨ ਵੀ ਕਮਾਇਆ ਜਾ ਸਕਦਾ ਹੈ। ਸਿਰਫ ਇੰਨਾ ਹੀ ਨਹੀਂ, ਸਗੋਂ ਅਮਰੀਕਾ, ਕੈਨੇਡਾ ਵਰਗੇ ਬਹੁਤ ਸਾਰੇ ਦੇਸ਼ਾਂ ਵਿੱਚ ਪੰਜਾਬੀ ਬੈਠੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਪੰਜਾਬੀ ਲਿਖਣੀ ਤੇ ਪੜ੍ਹਨੀ ਸਿਖਾਉਣਾ ਚਾਹੁੰਦੇ ਨੇ ਔਰ ਇਸ ਦੇ ਨਾਲ ਹੀ ਉਹ ਆਪਣੇ ਬੱਚਿਆਂ ਨੂੰ ਵਿਰਾਸਤ ਦੇ ਨਾਲ ਜੋੜਨਾ ਚਾਹੁੰਦੇ ਨੇ। ਨਾਲ ਹੀ ਅਜਿਹੇ ਬਹੁਤ ਸਾਰੇ ਲੋਕ ਨੇ ਜੋ ਚਾਹੁੰਦੇ ਨੇ ਕਿ ਅਸੀਂ ਸਿੱਖ ਇਤਿਹਾਸ ਦੇ ਨਾਲ ਆਪਣੇ ਬੱਚਿਆਂ ਨੂੰ ਜੋੜੀਏ। ਇਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਆਨਲਾਈਨ ਪੜ੍ਹਾ ਵੀ ਸਕਦੇ ਹੋ ਔਰ ਨਾਲ ਦੀ ਨਾਲ ਆਨਲਾਈਨ ਕੋਰਸ ਕਰਕੇ ਆਪਣੇ ਪੈਸੇ ਵਧੀਆ ਬਣਾ ਸਕਦੇ ਹੋ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਗੋਰੇ ਸਿੰਘ ਸਜ ਗਏ ਨੇ ਔਰ ਸਿੰਘ ਸੱਜਣ ਤੋਂ ਬਾਅਦ ਉਹ ਪੰਜਾਬੀ ਨੂੰ ਸਿੱਖਣਾ ਚਾਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਚਾਹੁੰਦੇ ਨੇ। ਇਹ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਕਿ ਪੰਜਾਬੀ ਉਹਨਾਂ ਨੂੰ ਪੜ੍ਹਾਈ ਜਾ ਸਕੇ, ਸਿਖਾਈ ਜਾ ਸਕੇ। ਵੀਡੀਓ ਦੇ ਵਿੱਚ ਮੈਂ ਭਾਸ਼ਾ ਦੇ ਨਾਲ ਕਮਾਈ ਦੇ ਸਿਰਫ ਦੋ ਹੀ ਜ਼ਰੀਏ ਦੱਸੇ ਨੇ, ਜਦ ਕਿ ਭਾਸ਼ਾ ਦੇ ਜ਼ਰੀਏ ਪੈਸੇ ਕਮਾਉਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ। ਜੇਕਰ ਤੁਸੀਂ ਉਹਨਾਂ ਤਰੀਕਿਆਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਲਿਖੋ। ਮੈਂ ਤੁਹਾਡੇ ਰਿਸਪੌਂਸ ਦੇ ਮੁਤਾਬਿਕ ਨਵੀਂ ਵੀਡੀਓ ਬਣਾਉਂਗਾ, ਜਿਸ ਦੇ ਵਿੱਚ ਹੋਰ ਤਰੀਕੇ ਕਵਰ ਕਰਾਂਗਾ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.